ਬਠਿੰਡਾ ਦੇ ਵੇਅਰ ਹਾਊਸ ਦੇ ਨੇੜੇ ਇੱਕ ਵਿਅਕਤੀ ਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਕੇ ਕੀਤਾ ਜ਼ਖਮੀ ਅਤੇ ਇਕਿਆਸੀ ਸੌ ਰੁਪਈਆ ਉਸ ਤੋਂ ਲੁੱਟ ਕਰਕੇ ਚਾਰ ਜਣੇ ਹੋਏ ਫਰਾਰ। ਥਾਣਾ ਕੋਤਵਾਲੀ ਵਿਖੇ ਕੀਤਾ ਗਿਆ ਮਾਮਲਾ ਦਰਜ, ਇੱਕ ਨੂੰ ਕੀਤਾ ਗਿਆ ਗ੍ਰਿਫਤਾਰ। ਵੀਰਵਾਰ ਨੂੰ ਇੱਕ ਵਜੇ ਦੇ ਲਗਭਗ ਬਠਿੰਡਾ ਹਸਪਤਾਲ ਚੌਂਕੀ ਦੇ ਇੰਚਾਰਜ ਧਰਮ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੀ ਫਰੂਟ ਮੰਡੀ ਵਿੱਚ ਇੱਕ ਰੇਹੜੀ ਚਾਲਕ ਜੋ ਸ਼ਾਮ ਨੂੰ ਆਪਣੇ ਘਰ ਜਾ ਰਿਹਾ ਸੀ ਤਾਂ ਜਦੋਂ ਵੇਅਰ ਹਾਊਸ ਦੇ ਨੇੜੇ ਪਹੁੰਚਿਆ ਤਾਂ ਚਾਰ ਮੋਟਰਸਾਈਕਲ ਸਵਾਰਾਂ ਵੱਲੋਂ ਉਸ ਨੂੰ ਘੇਰ ਕੇ ਜਿੱਥੇ ਤੇਜ਼ਧਾਰ ਹਥਿਆਰ ਦੇ ਨਾਲ ਉਸ 'ਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਕੀਤਾ ਗਿਆ ਤੇ ਉਸ ਦੇ ਕੋਲੋਂ ਇਕਿਆਸੀ ਸੌ ਰੁਪਈਆ ਵੀ ਆਪਣਾ ਇਹਨਾਂ ਵੱਲੋਂ ਲੁੱਟ ਕੀਤੀ ਗਈ, ਜਿਸ ਤੇ ਕਾਰਵਾਈ ਕਰਦੇ ਹੋਏ ਇਹਨਾਂ ਵੱਲੋਂ ਥਾਣਾ ਕੋਤਵਾਲੀ ਵਿਖੇ ਚਾਰ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਇੱਕ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਦੇ ਕੋਲੋਂ ਜੋ ਉਸ ਟਾਈਮ ਇਹਨਾਂ ਵੱਲੋਂ ਮੋਟਰਸਾਈਕਲ ਆਪਣਾ ਵੀ ਇਹਨਾਂ ਵੱਲੋਂ ਵਰਤਿਆ ਗਿਆ ਸੀ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇ ਲਈ ਦੇਣ ਦੇ ਲਈ, ਉਹ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ। ਦੇਖ ਲਓ ਤਸਵੀਰਾਂ, ਅਸੀਂ ਇਸ ਨੂੰ ਸਾਰੀਆਂ ਦਿਖਾ ਰਹੇ ਹਾਂ ਹਸਪਤਾਲ ਚੌਂਕੀ ਦੇ ਸਾਰੀਆਂ ਤਸਵੀਰਾਂ, ਜਿੱਥੇ ਵੇਅਰ ਹਾਊਸ ਦੇ ਨੇੜੋਂ ਲੁੱਟ ਖੋਹ ਦੀ ਵਾਰਦਾਤ ਦੇ ਵਿੱਚ ਇੱਕ ਵਿਅਕਤੀ ਨੂੰ ਜਿਹੜਾ ਆਪਣਾ ਹਸਪਤਾਲ ਚੌਂਕੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਤਿੰਨ ਹਜੇ ਤੱਕ ਫਰਾਰ ਇਹਨਾਂ ਵੱਲੋਂ ਆਪਾਂ ਦੱਸੇ ਜਾ ਰਹੇ ਹਨ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਇਹਨਾਂ ਵਿਅਕਤੀਆਂ ਵੱਲੋਂ ਇੱਕ ਰੇਹੜੀ ਚਾਲਕ ਜੋ ਫਰੂਟ ਦੀ ਰੇਹੜੀ ਲਗਾਉਂਦਾ ਸੀਗਾ, ਉਸ ਨੂੰ ਵੇਅਰ ਹਾਊਸ ਦੇ ਨੇੜੇ ਘੇਰ ਲਿਆ ਜਾਂਦਾ ਹੈ ਤੇ ਉਸ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕੀਤਾ ਜਾਂਦਾ ਹੈ ਤੇ ਉਸ ਦੇ ਕੋਲੋਂ ਇਕਿਆਸੀ ਸੌ ਰੁਪਏ ਜਿਹੜਾ ਇਨ- ਇਹਨਾਂ ਵੱਲੋਂ ਲੁੱਟ ਕੀਤੀ ਜਾਂਦੀ ਹੈ। ਤਾਂ ਹੁਣ ਥਾਣਾ ਕੋਤਵਾਲੀ ਵਿਖੇ ਚਾਰ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ, ਇੱਕ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਤਿੰਨ ਹਜੇ ਤੱਕ ਫਰਾਰ ਦੱਸੇ ਜਾ ਰਹੇ ਹਨ।
ਕੱਲ ਸਾਡੇ ਕੋਲ ਇੱਕ ਕੰਟਰੋਲ ਰੂਮ ਤੋਂ ਰੁਕਾ ਮੌਸੂਲ ਹੋਇਆ ਸੀ ਆ ਵੀ ਗਗਨਦੀਪ ਸਿੰਘ ਪੁੱਤਰ ਲੱਲਾ ਸਿੰਘ ਹੈਗਾ ਅਹ, ਕ੍ਰਿਸ਼ਨਾ ਕਲੋਨੀ ਦਾ, ਸੱਟਾਂ ਲੱਗਣ ਕਰਕੇ ਦਾਖਲ ਹੈ ਤੇ ਕਾਰਵਾਈ ਕੀਤੀ ਜਾਵੇ। ਜਿਹਦੇ ਤੇ ਜਦੋਂ ਅਸੀਂ ਅਹ, ਆ ਕੇ ਪੜਤਾਲ ਕੀਤੀ ਤਾਂ ਉਹਨੇ ਸਾਨੂੰ ਦੱਸਿਆ ਵੀ ਮੈਂ ਸਬ ਫਰੂਟ ਦੀ ਰੇਹੜੀ ਲਾਉਣਾ ਸਬਜ਼ੀ ਮੰਡੀ ਚ, ਦਾਣਾ ਇੱਧਰ ਫਰੂਟ ਮੰਡੀ 'ਚ, ਤੇ ਉਹ ਸਾਰਾ ਦਿਨ ਫਰੂਟ ਵੇਚ ਕੇ ਸ਼ਾਮ ਨੂੰ ਜਦੋਂ ਘਰ ਨੂੰ ਜਾਣ ਲੱਗਿਆ, ਜਦੋਂ ਉਹ ਵੇਅਰ ਹਾਊਸ ਆਇਆ ਦਾਣਾ ਮੰਡੀ ਤੋਂ ਰੇਲਵੇ ਕ੍ਰਾਸ ਕਰਨਾ ਸੀ, ਪਿੱਛੇ ਹੀ ਸੀ ਅਜੇ ਵੇਅਰ ਹਾਊਸ ਦੇ ਗੋਡਾਊਨਾਂ ਦੇ ਸਾਹਮਣੇ, ਉੱਥੇ ਉਹਨੂੰ ਚਾਰ ਜਣਿਆਂ ਨੇ ਘੇਰ ਲਿਆ, ਜਿਨ੍ਹਾਂ ਚੋਂ ਦੋ ਨੂੰ ਆਲਰੇਡੀ ਜਾਣਦਾ ਸੀਗਾ ਕਿਉਂਕਿ ਉਹ ਇੱਥੇ ਫਰੂਟ ਮੰਡੀ 'ਚ ਫਿਰਦੇ ਫਿਰਦੇ ਰਹਿੰਦੇ ਸਾਰਾ ਦਿਨ। ਉਹਨਾਂ ਦੇ ਉਹ ਬਾਈ ਨੇ ਵੀ ਜਾਣਦਾ ਸੀ ਦੋ ਜਣਿਆਂ ਨੂੰ। ਤਾਂ ਉਹਨਾਂ ਨੇ ਘੇਰ ਕੇ ਜਿਹੜਾ ਹੈਗਾ ਉਹਦੀ ਕੁੱਟਮਾਰ ਕੀਤੀ ਤੇ ਉਹਦੇ ਜਿਹੜਾ ਖੱਬੇ ਹੱਥ ਤੇ ਲੋਹੇ ਦਾ ਦਾਤਰ ਮਾਰਿਆ, ਇੱਕ ਅੱਖ ਤੇ ਸੱਟ ਮ- ਵੱਜੀ ਹੈ, ਡੰਡਾ ਮਾਰਿਆ। ਉਹ ਤੋਂ ਜਿਹੜਾ ਹੈਗਾ ਧੱਕੇ ਨਾਲ ਉਹਦੇ ਜੇਬ ਚੋਂ ਇਕਿਆਸੀ ਸੌ ਰੁਪਈਆ ਜਿਹੜਾ ਉਹ ਖੋਹ ਕੇ ਲੈ ਗਏ, ਅਹ ਜਿਹੜੇ ਅਹ ਮੌਕੇ ਤੋਂ ਭੱਜ ਗਏ ਸੀਗੇ। ਅਹ ਬਾਅਦ ਚ ਅਹ ਦੌਰਾਨੇ ਤਫਤੀਸ਼ ਹੈ ਜਿਹੜਾ ਅਸੀਂ ਅਹ ਇਸ ਤੇ ਮੁਕੱਦਮਾ ਨੰਬਰ ਇੱਕ ਮਿਤੀ ਇੱਕ ਇੱਕ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਛੱਬੀ ਦੋ, ਇੱਕ ਸੌ ਪੰਦਰਾਂ ਦੋ, ਇੱਕ ਸੌ ਅਠਾਰਾਂ, ਤਿੰਨ ਸੌ ਚਾਰ, ਤਿੰਨ ਸੌ ਇਕਵੰਜਾ ਦੋ ਤਿੰਨ ਤੇ ਤਿੰਨ ਪੰਜ ਬੀਐਨਐਸ ਥਾਣਾ ਕੋਤਵਾਲੀ ਦਰਜ ਰਜਿਸਟਰ ਕੀਤਾ।
ਦੌਰਾਨੇ ਤਫਤੀਸ਼ ਇਹਨਾਂ ਚੋਂ ਜਿਹੜੇ ਭੱਜਣ ਵਾਲੇ ਐ, ਇਹਨਾਂ ਚੋਂ ਇੱਕ ਹੈ ਜਿਹੜਾ ਹੈਗਾ ਰੋਹਿਤ ਸਿੰਨੀ, ਪੁੱਤਰ ਕਾਲੀ ਸਿੰਘ, ਵਾਸੀ ਗਲੀ ਨੰਬਰ ਚਾਰ, ਬੈਕ ਸਾਈਡ ਬੱਸ ਸਟੈਂਡ ਬਠਿੰਡਾ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਜਿਹਨੇ ਪੁੱਛਗਿੱਛ ਦੌਰਾਨ ਸਾਡੇ ਕੋਲੇ ਮੰਨਿਆ ਹੈ ਵੀ ਇਹ ਅਸੀਂ ਜਿਹੜੇ ਚਾਰੇ ਜਣੇ ਮੋਟਰਸਾਈਕਲ ਤੇ ਗਏ ਸੀ, ਜਿਨ੍ਹਾਂ ਦੇ ਵਿੱਚ ਉਹਦੇ ਨਾਲ ਜਿਹੜੇ ਹੈਗੇ ਆ ਅਹ, ਤਿੰਨ ਜਣੇ ਹੋਰ ਹੈ, ਜਿਨ੍ਹਾਂ ਦੇ ਨਾਂ ਹੈਗੇ ਹਨੀ ਸਿੰਘ ਵਾਲੀਆ, ਪੁੱਤਰ ਜਗਜੀਤ ਸਿੰਘ, ਵਾਸੀ ਗਲੀ ਨੰਬਰ ਅੱਠ, ਮਹੱਲਾ ਕਿੱਕਰਦਾਸ, ਗੁਰਪ੍ਰੀਤ ਸਿੰਘ ਪੀਕੇ, ਪੁੱਤਰ ਮਨਜੀਤ ਸਿੰਘ, ਵਾਸੀ ਮਹੱਲਾ ਭਲੇਰੀਆਂ ਵਾਲਾ ਤੇ ਕਰਨਜੀਤ ਸਿੰਘ ਬੌਬੀ, ਪੁੱਤਰ ਰਣਜੀਤ ਸਿੰਘ, ਵਾਸੀ ਅਹ, ਮੁਹੱਲਾ ਕਿੱਕਰਦਾਸ ਬਠਿੰਡਾ, ਇਹ ਵੀ ਨਾਲ ਸੀਗੇ। ਇਹ ਚਾਰੇ ਜਣੇ ਮੋਟਰਸਾਈਕਲ ਤੇ ਜਾ ਕੇ ਜਿਹੜਾ ਇਹ ਅਹ, ਵਾਰਦਾਤਾਂ ਜਿਹੜੀਆਂ ਕਰਦੇ ਆ, ਜਿਨ੍ਹਾਂ ਚੋਂ ਜਿਹੜਾ ਇਹ ਰੋਹਿਤ ਸਿੰਨੀ ਹੈ, ਇਹ ਤੇ ਪਹਿਲਾਂ ਵੀ ਇੱਕ ਅਹ, ਮੁਕੱਦਮਾ ਨੰਬਰ ਇੱਕ ਸੌ ਪੰਤਾਲੀ ਅਹ, ਦੋ ਹਜ਼ਾਰ ਤੇਈ ਚ ਤਿੰਨ ਸੌ ਦੋ ਆਈਪੀਸੀ ਦਾ ਦਰਜ ਰਜਿਸਟਰ ਹੋਇਆ ਹੈ, ਜਿਹੜਾ ਅਹ, ਤੀਜੇ ਮਹੀਨੇ 'ਚ ਹੀ ਜੇਲ੍ਹ ਚੋਂ ਆਇਆ ਸੀਗਾ ਤੇ ਹੁਣ ਇਹ ਜਿਹੜੇ ਹੈਗੇ ਆ, ਇਹਨਾਂ ਨੇ ਇਹ ਵਾਰਦਾਤ ਕੀਤੀ ਹੈ, ਜਿਨ੍ਹਾਂ ਚੋਂ ਦੂਜੇ ਤਿੰਨ ਆ ਜਿਹੜੇ ਉਹ ਫਿਲਹਾਲ ਭੱਜੇ ਹੋਏ ਆ। ਅਸੀਂ ਉਹਨਾਂ ਦੇ ਘਰਾਂ ਤੇ ਰੇਡ ਕੀਤੀ ਹੈ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰਕੇ ਜਿਹੜੀ ਅਗਲੀ ਕਾਰਵਾਈ ਕੀਤੀ ਜਾਊਗੀ।
ਰਿਕਵਰੀ ਕੀ ਹੋਈ ਸਰ ਤੋਂ?
ਇਹ ਇਹ ਜਿਹੜਾ ਇਹਦੇ ਕੋਲੋਂ ਅਹ, ਫਿਲਹਾਲ ਕੋਈ ਰਿਕਵਰੀ ਨਹੀਂ, ਕਿਉਂਕਿ ਜਿਹੜੇ ਪੈਸੇ ਹੈ ਉਹ ਹਨੀ ਸਿੰਘ ਵਾਲੀਆ ਨੇ ਇਹਦੇ ਹੱਥ ਤੇ ਦਾਤਰ ਮਾਰਿਆ ਸੀ ਤੇ ਉਹਨਾਂ ਕੋਲੇ ਪੈਸੇ ਲੈ ਕੇ ਜਿਹੜੇ ਉਹ ਅਹ, ਭੱਜੇ ਹੋਏ ਆ, ਜਿਨ੍ਹਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਬਰਾਮਦੀ ਕਰਾਵਾਂਗੇ।
ਗ੍ਰਿਫਤਾਰੀ ਕਿਹਦੇ ਦੀ ਸਰ?
ਇਹ ਜਿਹੜਾ ਅਹ, ਇਹ ਹੈਗਾ ਅਹ, ਰੋਹਿਤ ਸਿੰਨੀ, ਜਿਹਨੂੰ ਅਸੀਂ ਗ੍ਰਿਫਤਾਰ ਕੀਤਾ, ਇਹਦੇ ਕੋਲ ਜਿਹੜਾ ਵਕੂਏ ਸਮੇਂ ਵਰਤਿਆ ਗਿਆ ਮੋਟਰਸਾਈਕਲ ਨੰਬਰ ਹੈਗਾ P B ਜ਼ੀਰੋ ਤਿੰਨ S ਉਣੰਜਾ ਇਕਾਹਠ ਸਪਲੈਂਡਰ, ਉਹ ਅਸੀਂ ਬਰਾਮਦ ਕਰਵਾ ਲਿਆ।
ਉਹਨੂੰ ਆਪਦਾ ਹੀ ਕਿਤੇ ਜੀ ਇਹ?
ਉਹ ਮੋਟਰਸਾਈਕਲ ਇਹਦੇ ਐਫੀਡੇਵਿਟ ਤੇ ਹੈ, ਅਹ, ਨਾਂ ਨਹੀਂ ਕਰਵਾਇਆ ਜੀ।
ਹੁਣ ਇਹਨੂੰ ਆਪਣਾ ਰਿਮਾਂਡ ਕਿਤੇ?
ਇਹਨੂੰ ਅੱਜ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲੈ ਕੇ ਅਹ, ਹੋਰ ਡੂੰਘਾਈ ਨਾਲ ਪੜਤਾਲ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕੀ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ।